ਸੋ ਜੈ ਸ਼੍ਰੀ ਰਾਮ, city home news ਤੇ ਤੁਹਾਡਾ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਵੀ ਦੁਸ਼ਹਿਰਾ ਫੈਸਟੀਵਲ ਜਿਹੜਾ ਹੈ, ਉਹ ਸੀਜ਼ਨ ਹੁਣ ਬਿਲਕੁਲ ਨੇੜੇ ਆ ਗਿਆ, ਦੁਸ਼ਹਿਰੇ ਦੇ ਦਿਨ ਨੇੜੇ ਆ ਗਏ ਨੇ ਔਰ ਲੁਧਿਆਣੇ ਸ਼ਹਿਰ ਦੇ ਵਿੱਚ ਇੱਕ ਡੋਲੇ ਦੀ ਪਰੰਪਰਾ ਜੋ ਕਿ ਬਹੁਤ ਦਸ਼ਕਾਂ ਤੋਂ ਚੱਲੀ ਆ ਰਹੀ ਹੈ ਔਰ ਲੁਧਿਆਣੇ ਸ਼ਹਿਰ ਦੇ ਜਿਹੜੇ ਭਗਤਾਂ ਦੀ ਆਸਥਾ ਉਹਦੇ ਨਾਲ ਜੁੜੀ ਹੋਈ ਹੈ। ਔਰ ਅੱਜ ਅਸੀਂ ਬੈਠੇ ਹਾਂ ਫਲਾਈ ਬਾਜ਼ਾਰ ਦੇ ਵਿੱਚ, ਅਸ਼ੋਕ ਥਾਪਰ ਜੀ ਮੇਰੇ ਨਾਲ ਇੱਥੇ ਵਿਰਾਜਮਾਨ ਨੇ। ਇਹਨਾਂ ਨੇ ਅੱਜ ਉਸ ਡੋਲੇ ਦਾ ਅ, ਸਵਾਗਤ ਕੀਤਾ ਹੈ ਔਰ ਸ਼੍ਰੀ ਰਾਮ ਜੀ ਦਾ ਇੱਥੇ ਆਸ਼ੀਰਵਾਦ ਲਿੱਤਾ। ਸਾਰੇ ਮਾਰਕੀਟ ਦੇ ਜੋ ਮੈਂਬਰ ਸਾਹਿਬਾਨ ਨੇ, ਉਹ ਨਾਲ ਇਹਨਾਂ ਦੇ ਨਾਲ ਬੈਠੇ ਨੇ ਔਰ ਇਹਨਾਂ ਦੇ ਨਾਲ ਉਹਨਾਂ ਨੇ ਉਸ ਡੋਲੇ ਦਾ ਸਵਾਗਤ ਕਰਕੇ ਉਸ ਨੂੰ ਅੱਗੇ ਤੋਰਿਆ ਗਿਆ। ਸੋ ਥਾਪਰ ਸਾਹਿਬ, ਅ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ। ਤੇ ਇਹ ਕਿੱਦਾਂ ਦੇਖਦੇ ਹੋ ਵੀ ਡੋਲੇ ਦੀ ਪਰੰਪਰਾ ਜਿਹੜੀ ਉਹ ਲੁਧਿਆਣੇ ਸ਼ਹਿਰ ਦੀ ਇੱਕ ਧਰੋਹਰ ਹੈ, ਬਹੁਤ ਆਜ਼ਾਦੀ ਤੋਂ ਬਾਅਦ ਕਹਿੰਦੇ ਵੀ ਇਹ ਜਿਹੜੀ ਪਰੰਪਰਾ ਚੱਲੀ ਆ ਰਹੀ ਹੈ, ਕਿੱਦਾਂ ਦੇਖਦੇ ਹੋ ਇਹਨੂੰ?
ਭਗਵਾਨ ਰਾਮਚੰਦਰ ਜੀ ਮਹਾਰਾਜ ਕੀ ਜੈ ਹੋ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਲੁਧਿਆਣਾ ਸ਼ਹਿਰ ਦੇ ਵਿੱਚ ਦ੍ਰਿਸ਼ੀ ਰੋਡ ਦੇ ਵਿੱਚ ਸਭ ਤੋਂ ਪੁਰਾਣਾ ਦੁਸਹਿਰਾ ਮੇਲਾ ਮਨਾਇਆ ਜਾਂਦਾ ਵਾ, ਜਿਹਦਾ ਪੰਜਾਬ ਦੇ ਵਿੱਚੋਂ ਸਭ ਤੋਂ ਪਹਿਲਾਂ ਇਹ ਜਗ੍ਹਾ ਐਸੀ ਹੈ ਜਿੱਥੇ ਦੁਸਹਿਰਾ ਮੇਲੇ ਦਾ ਸ਼ੁਰੂਆਤ ਹੋਈ ਸੀਗੀ ਔਰ ਇੱਥੇ ਮਨਾਇਆ ਜਾਂਦਾ, ਬੜੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈਗਾ ਵਾ। ਔਰ ਉਸ ਤੋਂ ਵੀ ਉੱਪਰੋਂ ਇਹ ਸਾਡਾ ਫਲਾਈ ਬਾਜ਼ਾਰ ਸਦੀਆਂ ਘੱਟੋ ਘੱਟ ਸੌ ਸਾਲ ਪੁਰਾਣਾ ਇਹ ਬਾਜ਼ਾਰ ਹੈਗਾ ਵਾ। ਇੱਥੇ ਹਰ ਸਾਲ ਡੋਲੇ ਦਾ ਰਾਮ ਸਿੰਘਾਸਨ ਆਉਂਦੇ ਆ ਜੀ। ਸਾਰੇ ਬਾਜ਼ਾਰ ਦੇ ਜਿੱਦਾਂ ਸਾਡੇ ਉਤਸਵ ਹੁੰਦਾ ਵਾ, ਇੱਦਾਂ ਅਸੀਂ ਜਸ਼ਨ ਮਨਾਉਂਦੇ ਹਾਂ। ਸਾਰੇ ਜਣੇ ਇਕੱਠੇ ਹੋ ਕੇ ਦਿਲ ਦੇ ਨਾਲ ਰਾਮ ਸਿੰਘਾਸਨ ਦਾ, ਭਗਵਾਨ ਰਾਮਚੰਦਰ ਜੀ ਮਹਾਰਾਜ ਦਾ, ਸੀਤਾ ਜੀ ਦਾ, ਲక్ష్ਮਣ ਜੀ ਦਾ, ਵੀਰ ਭਗਤ ਹਨੂੰਮਾਨ ਜੀ ਦਾ ਅਸੀਂ ਸਵਾਗਤ ਕਰਦੇ ਹੈਗੇ ਹਾਂ। ਅੱਜ ਵੀ ਉਸੀ ਸ਼੍ਰਿੰਖਲਾ ਦੇ ਅੰਤਰਗਤ ਅੱਜ ਰਾਮ ਸਿੰਘਾਸਨ ਸਾਡੇ ਫਲਾਈ ਬਾਜ਼ਾਰ 'ਚ ਆਇਆ। ਸਾਡੇ ਮਨ ਨੂੰ ਬੜੀ ਖੁਸ਼ੀ ਹੋਈ, ਹਰਸ਼ੋਲਾਸ ਹੋਇਆ। ਅਸੀਂ ਸਾਰੇ ਫਲਾਈ ਬਾਜ਼ਾਰ ਹੋਜਰੀ ਐਸੋਸੀਏਸ਼ਨ ਨੇ ਡੋਲੇ ਦਾ ਪੂਰਾ ਸਵਾਗਤ ਕੀਤਾ। ਇੱਥੇ ਰਾਮਚੰਦਰ ਜੀ ਮਹਾਰਾਜ ਨੂੰ ਦੁਕਾਨ ਦੇ ਵਿੱਚ ਬਿਰਾਜਮਾਨ ਹੋਏ, ਉਹਨਾਂ ਦਾ ਆਸ਼ੀਰਵਾਦ ਲਿੱਤਾ, ਉਹਨਾਂ ਨੂੰ ਪ੍ਰਸ਼ਾਦ ਲਗਾਇਆ, ਉਹਨਾਂ ਸਾਨੂੰ ਆਸ਼ੀਰਵਾਦ ਦਿੱਤਾ ਅਤੇ ਆਏ ਹੋਏ ਨਾਲ ਜਿਹੜੀਆਂ ਵੀ ਸੰਗਤਾਂ ਸੀਗੀਆਂ, ਡੋਲੇ ਦੇ ਰਾਮਲੀਲਾ ਕਮੇਟੀ ਦੇ ਪਦਾਧਿਕਾਰੀ ਸੀਗੇ, ਅਸੀਂ ਉਹਨਾਂ ਨੂੰ ਸਨਮਾਨਿਤ ਕੀਤਾ, ਉਹਨਾਂ ਨੇ ਸਾਨੂੰ ਸਨਮਾਨਿਤ ਕੀਤਾ। ਬੜਾ ਹੀ ਮਨ ਖੁਸ਼ ਹੋਇਆ, ਸਾਨੂੰ ਅੱਜ ਆਸ਼ੀਰਵਾਦ ਮਿਲਿਆ ਵਾ। ਅਸੀਂ ਕਹਿੰਦੇ ਸਾਨੂੰ ਹਰ ਸਾਲ ਇੱਦਾਂ ਹੀ ਭਗਵਾਨ ਰਾਮਚੰਦਰ ਜੀ ਮਹਾਰਾਜ ਦਾ ਆਸ਼ੀਰਵਾਦ ਮਿਲਦਾ ਰਹੇ। ਇੱਦਾਂ ਹੀ ਅਸੀਂ ਵੱਧ ਚੜ੍ਹ ਕੇ ਜਦੋਂ ਆਉਣ ਖੁਸ਼ੀ ਨਾਲ ਡੋਲੇ ਦਾ, ਰਾਮ ਸਿੰਘਾਸਨ ਦਾ ਅਸੀਂ ਸਵਾਗਤ ਕਰੀਏ। ਅਸੀਂ ਇਹੀ ਭੋਲੇਨਾਥ ਤੋਂ ਇਹੀ ਪ੍ਰਾਰਥਨਾ ਕਰਦੇ ਹਾਂ। ਵੀਰ ਭਗਤ ਹਨੂੰਮਾਨ ਜੀ ਵੀ ਆਏ, ਉਹਨਾਂ ਦਾ ਆਸ਼ੀਰਵਾਦ ਸਾਨੂੰ ਮਿਲਿਆ ਵਾ। ਔਰ ਅਸੀਂ ਕਹਿੰਦੇ ਸਾਡਾ ਬਾਜ਼ਾਰ ਇੱਦਾਂ ਹੀ ਪ੍ਰਫੁੱਲਿਤ ਹੋ, ਸਾਡਾ ਬਾਜ਼ਾਰ ਇੱਦਾਂ ਹੀ ਪਿਆਰ ਬਣਿਆ ਰਹੇ, ਸਭ ਉਹਨਾਂ ਦੀ ਕਿਰਪਾ ਹੀ ਆ।
ਥਾਪਰ ਸਾਹਿਬ, ਮੈਂ ਦੇਖ ਰਿਹਾ ਸੀਗਾ ਵੀਡੀਓ ਦੇ ਵਿੱਚ ਵੀ ਅ, ਸ਼੍ਰੀ ਰਾਮ ਨੂੰ ਮੋਢਿਆਂ ਦੇ ਉੱਪਰ ਲੈ ਕੇ ਆਇਆ ਗਿਆ ਇੱਦਾਂ ਉਠਾ ਕੇ, ਉਹ ਕੀ ਪਰੰਪਰਾ ਹੁੰਦੀ ਵੈਸੇ?
ਦੇਖੋ, ਭਗਵਾਨ ਰਾਮਚੰਦਰ ਜੀ ਪੂਜਨੀਆਂ ਵਾ ਔਰ ਉਹਨਾਂ ਦਾ ਜੋ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਕੀਤਾ ਵਾ, ਉਹ ਸਾਨੂੰ ਸਾਰਿਆਂ ਨੂੰ ਕਰਨਾ ਚਾਹੀਦਾ ਵਾ। ਜਿੱਦਾਂ ਉਹਨਾਂ ਨੇ ਮਾਂ ਬਾਪ ਦੀ ਆਪਣੀ ਸੇਵਾ ਕੀਤੀ, ਆਪਣੇ ਮਾਂ ਬਾਪ ਦਾ ਹੁਕਮ ਮੰਨਿਆ ਵਾ, ਆਪਣੀ ਜ਼ਿੰਦਗੀ 'ਚ ਉਹ ਚੀਜ਼ਾਂ ਅਪਣਾਉਣੀਆਂ ਚਾਹੀਦੀਆਂ ਹੈਗੀਆਂ ਵਾ। ਜਿਹੜੇ ਭਗਵਾਨ ਰਾਮਚੰਦਰ ਜੀ ਇੰਨੇ ਆਦਰਸ਼, ਇੰਨੇ ਪੂਜਨੀਏ ਹੈ, ਅਤੇ ਮੋਢਿਆਂ 'ਤੇ ਕੀ ਸਾਡੇ 'ਚ ਦਮ ਹੋਵੇ ਤਾਂ ਸਿਰ 'ਤੇ ਬਿਠਾ ਕੇ ਲੈ ਕੇ ਆਈਏ। ਭਗਵਾਨ ਰਾਮ ਦਾ ਆਸ਼ੀਰਵਾਦ ਆਪਾਂ ਜੇ ਉਹਨਾਂ ਮੋਢੇ 'ਤੇ ਵੀ ਬਿਠਾਇਆ ਨਾ, ਇਹ ਵੀ ਉਹਨਾਂ ਦੀ ਕਿਰਪਾ ਵਾ, ਨਹੀਂ ਤਾਂ ਆਪਾਂ ਤੁਰ ਫਿਰ ਵੀ ਨਹੀਂ ਸਕਦੇ। ਇਹ ਉਹਨਾਂ ਦੀ ਕਿਰਪਾ ਹੀ ਹੈ। ਇਹਦਾ ਸਪੈਸ਼ਲ ਆਸ਼ੀਰਵਾਦ ਦੇ ਕੇ ਜਾਂਦੇ ਸਾਨੂੰ, ਅਸੀਂ ਕਹਿੰਦੇ ਸਾਨੂੰ ਇੱਦਾਂ ਹੀ ਹਰ ਸਾਲ ਆਸ਼ੀਰਵਾਦ ਦਿੰਦੇ ਰਹਿਣ।
ਸਰ, ਇੱਕ ਥਾਪਰ ਸਾਹਿਬ, ਤੁਸੀਂ ਅ, ਜਿਵੇਂ ਇਸ ਮਾਰਕੀਟ ਦੇ ਬੜੇ ਪੁਰਾਣੇ ਮੈਂਬਰ ਸਾਹਿਬਾਨ ਹੋ, ਬੜੇ ਉੱਚੇ ਅਹੁਦਿਆਂ 'ਤੇ ਰਹੇ ਹੋ, ਪਰ ਇੱਕ ਡੋਲਾ ਜਦੋਂ ਨਿਕਲਦਾ ਨਾ ਮਾਰਕੀਟ ਤੋਂ, ਥੋੜ੍ਹੀ ਪ੍ਰੋਬਲਮ ਫੇਸ ਕਰਨੀ ਪੈਂਦੀ ਹੈ ਟ੍ਰੈਫਿਕ ਦੀ ਸਮੱਸਿਆ ਨੂੰ ਲੈ ਕੇ, ਕਿਉਂਕਿ ਉਹ ਟ੍ਰੈਫਿਕ ਭੀੜੀਆਂ ਗਲੀਆਂ ਨੇ, ਸਕੂਟਰ ਵਹੀਕਲ ਜਿਹੜੇ ਨੇ ਉਹ ਬਹੁਤ ਜ਼ਿਆਦਾ ਖੜ੍ਹੇ ਨੇ, ਇਸ ਕਰਕੇ ਥੋੜ੍ਹੀ ਪ੍ਰੋਬਲਮ ਆਉਂਦੀ ਹੈ। ਇਹਦੇ ਉੱਤੇ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵਿਚਾਰ ਕੀਤਾ ਜਾਏਗਾ?
ਦੇਖੋ, ਇਹ ਬਹੁਤ ਪੁਰਾਣਾ ਪ੍ਰਾਚੀਨ ਬਾਜ਼ਾਰ ਹੈਗਾ ਵਾ। ਉਸ ਵੇਲੇ ਆਬਾਦੀ ਬੜੀ ਘੱਟ ਸੀਗੀ ਜਦੋਂ ਬਾਜ਼ਾਰ ਬਣਿਆ ਸੀਗਾ।
ਹਾਂ, ਪਹਿਲਾਂ ਹੁੰਦਾ ਹੀ ਹੈ।
ਹੁਣ ਆਬਾਦੀ ਬਹੁਤ ਹੋ ਗਈ। ਹੁਣ ਦੇਖੋ, ਤੁਸੀਂ ਆਪ ਦੇਖ ਸਕਦੇ ਆ, ਅੱਗੇ ਸਕੂਟਰ ਕਿਸੇ ਕੋਲ ਹੁੰਦੇ ਨਹੀਂ ਸੀਗਾ, ਸਾਈਕਲ ਹੁੰਦੇ ਜਾਂ ਪੈਦਲ ਹੁੰਦੇ ਸੀਗੇ ਅਤੇ ਬਾਜ਼ਾਰ ਖਾਲੀ ਖਾਲੀ ਲੱਗਦਾ ਸੀ। ਹੁਣ ਇੱਕ ਦੁਕਾਨ ਆ, ਉਹਦੇ ਦਸ ਮੁਲਾਜ਼ਮ ਆ, ਪੰਜ ਮਾਲਕ ਆ, ਪੰਦਰਾਂ ਸਕੂਟਰ ਉਹਦੇ ਬਾਹਰ ਹੀ ਖੜ੍ਹੇ ਹੁੰਦੇ ਆ। ਕਈ ਚੀਜ਼ਾਂ ਐਸੀਆਂ ਬਾਜ਼ਾਰਾਂ ਦੇ ਵਿੱਚ ਉਹਦਾ ਹੱਲ ਹੋਣਾ ਬੜਾ ਨਾਮੁਮਕਿਨ ਹੁੰਦਾ। ਇਹਦਾ ਸਿਰਫ ਪਿਆਰ ਮੁਹੱਬਤ ਨਾਲ ਸਾਡੇ ਬਾਜ਼ਾਰ 'ਚ ਪੂਰਾ ਪਿਆਰ ਮੁਹੱਬਤ ਹੈਗਾ ਵਾ ਔਰ ਇੱਕ ਦੂਜੇ ਸਾਰੇ ਗੱਲ ਮੰਨਦੇ ਆ। ਆਪਣੇ ਤਰੀਕੇ ਸਿਰ ਸਲੀਕੇ ਸਿਰ ਸਕੂਟਰ ਲਗਾ ਕੇ ਬਾਜ਼ਾਰ 'ਚ ਚੱਲਦਾ ਚੱਲਦਾ ਹੀ ਰਹਿੰਦਾ ਕੰਮ।
ਜੈ ਸ਼੍ਰੀ ਰਾਮ। ਫਲਾਈ ਬਾਜ਼ਾਰ ਹੌਜ਼ਰੀ ਐਸੋਸੀਏਸ਼ਨ ਨੇ ਅੱਜ ਭਗਵਾਨ ਰਾਮ ਜੀ ਦਾ ਭਵਿਆ ਸਵਾਗਤ ਕੀਤਾ। ਹਰ ਸਾਲ ਇਸੀ ਤਰ੍ਹਾਂ ਸਹਿਯੋਗ ਹੁੰਦਾ ਜੀ, ਸਾਡਾ ਸਾਰਾ ਬਾਜ਼ਾਰ ਇਕੱਠਾ ਹੁੰਦਾ। ਥਾਪਰ ਸਾਹਿਬ ਸਾਡੇ ਚੇਅਰਮੈਨ ਹੈ, ਮੈਂ ਮੈਂ ਆਪਣਾ ਬੈਠੇ ਸਾਡੇ ਆਪਣਾ ਜਨਰਲ ਸੈਕਟਰੀ ਦੇ ਕਪੂਰ ਸਾਹਿਬ ਹੈ, ਸਾਰਾ ਬਾਜ਼ਾਰ ਹੀ ਸਾਰਾ ਸਹਿਯੋਗ ਦਿੰਦਾ।
ਇਹ ਜਨਰਲ ਸੈਕਟਰੀ ਸਾਡੇ ਕਪੂਰ ਸਾਹਿਬ, ਸਾਡੇ ਪ੍ਰਦੀਪ ਥਾਪਰ ਜੀ ਪ੍ਰਧਾਨ ਜੀ ਆ, ਬਹੁਤ ਹੀ ਸੁਚੱਜੇ ਢੰਗ ਨਾਲ ਸਾਡਾ ਬਾਜ਼ਾਰ ਚਲਾਉਂਦੇ ਆ। ਦਿਨ ਰਾਤ ਬਾਜ਼ਾਰ ਨੂੰ ਇਕਜੁੱਟ ਰੱਖਣ ਲਈ ਬੜੀ ਮਿਹਨਤ ਕਰਦੇ ਰਹਿੰਦੇ ਆ। ਅਸੀਂ ਕਹਿੰਦੇ ਭਗਵਾਨ ਤੋਂ ਇਹੋ ਆਸ਼ੀਰਵਾਦ ਮੰਗਦੇ ਆ, ਭਗਵਾਨ ਰਾਮਚੰਦਰ ਜੀ ਮਹਾਰਾਜ ਅੱਜ ਆਏ ਆ, ਕਿ ਹਮੇਸ਼ਾ ਤੰਦਰੁਸਤ ਰਹਿਣ, ਇੱਦਾਂ ਹੀ ਸਾਰੀ ਬਾਜ਼ਾਰ ਦੀ ਸੇਵਾ ਕਰਦੇ ਸੇਵਾ ਕਰਦੇ ਰਹਿਣ। ਜੈ ਸ਼੍ਰੀ ਰਾਮ,
ਅਸੀਂ ਸਾਰੇ ਆਪਸ 'ਚ ਭਰਾ ਇੱਕ ਦੂਜੇ ਨਾਲ ਸਹਿਯੋਗ ਦਿੰਦੇ ਹਾਂ ਜੀ। ਮਾਰਕੀਟ ਸਾਡੀ ਬਹੁਤ ਪੁਰਾਣੀ ਮਾਰਕੀਟ ਹੈ, ਇੱਕ ਦੂਜੇ ਦਾ ਪੂਰਾ ਸਹਿਯੋਗ ਹੈ ਇੱਕ ਦੂਸਰੇ ਨਾਲ, ਕੋਈ ਕਿਸੇ ਨੂੰ ਗਲਤ ਕਿੰਤੂ ਪਰੰਤੂ ਨਹੀਂ। ਕੋਈ ਜਿੱਦਾਂ ਡੋਲਾ ਆਉਣਾ ਤਾਂ ਆਪਣੇ ਆਪ ਹੀ ਸਕੂਟਰ ਸਕਾਟਰ ਸਭ ਸਾਈਡ 'ਤੇ ਕਰ ਦਿੰਦੇ ਆ। ਪ੍ਰਭੂ ਰਾਮ ਜੀ ਦਾ ਜਦੋਂ ਵੀ ਸਾਡੇ ਬਾਜ਼ਾਰ 'ਚ ਆਉਣਾ, ਬਹੁਤ ਵਧੀਆ ਤਰੀਕੇ ਨਾਲ ਇੰਨੇ ਸਾਲਾਂ ਤੋਂ ਇੱਥੇ ਇਹ ਕਰ ਰਹੇ ਹਾਂ ਅਸੀਂ। ਅੱਗੇ ਨੂੰ ਵੀ ਭਗਵਾਨ ਇੱਦਾਂ ਹੀ ਸਾਡੇ ਨੂੰ ਸ ਸ ਸਿਹਤ ਠੀਕ ਰੱਖੇ ਸਭ ਦੀ ਔਰ ਵਧੀਆ ਹੁੰਦਾ ਰਹੇ।
ਜੈ ਸ਼੍ਰੀ ਰਾਮ, ਜੈ ਸ਼੍ਰੀ।
ਜੈ ਸ਼੍ਰੀ ਰਾਮ, ਜੈ ਸ਼੍ਰੀ।